ਅਸੀਂ ਜਿਹੜਾ ਇੱਕ ਗੋਲੀਕਾਂਡ ਹੋਇਆ ਸੀ, ਨੌਜਵਾਨ ਜ਼ਖਮੀ ਸੀ, ਕੀ ਮਾਮਲਾ ਸੀ?
ਹਾਂਜੀ, ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਸ਼੍ਰੀਮਤੀ ਵਤਸਲਾ ਗੁਪਤਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਡਿਸਟ੍ਰਿਕਟ ਕਪੂਰਥਲਾ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਜਿਹੜਾ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਰਵੀ ਨਾਮਕ ਵਿਅਕਤੀ ਜਿਹੜਾ ਜਗਪਾਲਪੁਰ ਦਾ ਰਹਿਣ ਵਾਲਾ ਹੈ, ਉਹ ਜ਼ਖਮੀ ਹਾਲਤ 'ਚ ਸਿਵਲ ਹਸਪੀਟਲ ਭਰਤੀ ਹੋਇਆ। ਇਮੀਡੀਏਟਲੀ, ਕਿਉਂਕਿ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ, ਮੇਰੇ ਵੱਲੋਂ ਡੀਐਸਪੀ ਫਗਵਾੜਾ, ਐਸਐਚਓ ਰਾਵਲਪਿੰਡੀ ਔਰ ਸਾਡੀ ਸੀਆਈਏ ਟੀਮਾਂ ਇਮੀਡੀਏਟਲੀ ਉੱਥੇ ਪਹੁੰਚੀਆਂ। ਇਸ ਜ਼ਖਮੀ ਵਿਅਕਤੀ ਦੇ ਅਸੀਂ ਪੁੱਛ ਪੜਤਾਲ ਕੀਤੀ ਤੇ ਸਾਨੂੰ ਥੋੜਾ ਮਾਮਲਾ ਸ਼ੱਕੀ ਜਾਪਿਆ। ਇਨ ਬਿਟਵੀਨ ਇਹਦੇ ਚ ਹਿਊਮਨ ਤੇ ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ। ਟੀਮਾਂ ਵੱਖਰੀਆਂ ਵੱਖਰੀਆਂ ਡਿਪਿਊਟ ਕਰ ਦਿੱਤੀਆਂ ਗਈਆਂ ਤੇ ਸਾਨੂੰ ਇੱਕ ਮੁਖਬਰ ਤੋਂ ਬਹੁਤ ਹੀ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜਾ ਗੋਲੀ ਲੱਗੀ ਹੈ, ਇਹ ਅਸਲ ਦੇ ਵਿੱਚ ਇਹ ਇਸ ਵਿਅਕਤੀ ਦੀ ਆਪਣੀ ਹੀ ਇੱਕ ਇਲੀਗਲ ਵੈਪਨ ਦੀ ਪੋਜੈਸ਼ਨ 'ਚ ਹੈ, ਜਿਹਦੇ ਆਪਦੀ ਹੀ ਗੋਲੀ ਲੱਗੀ ਹੈ ਆਪਦੇ ਵੈਪਨ 'ਚੋਂ। ਇਸ ਬੰਦੇ ਨੂੰ ਡਿਸਚਾਰਜ ਕਰਵਾਇਆ ਗਿਆ ਮਿਤੀ 28 ਨੂੰ ਔਰ ਇੱਕ ਪਰਚਾ ਰਜਿਸਟਰ ਕੀਤਾ ਗਿਆ 43/24 ਅੰਡਰ ਸੈਕਸ਼ਨ 25, 54, 59 ਆਰਮਸ ਐਕਟ। ਇਹਦੇ ਡਿਸਚਾਰਜ ਕਰਨ ਉਪਰੰਤ ਇਸ ਦੀ ਅਰੈਸਟ ਪਾਈ ਗਈ ਔਰ ਇਹਦੇ ਨਾਲ ਜਿਹੜਾ ਸਾਡੇ ਕੋਲ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਇਨਵੈਸਟੀਗੇਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ, ਉਹ ਤੋਂ ਪੁੱਛਗਿੱਛ ਕੀਤੀ ਤਾਂ ਇਹਨੇ ਮੰਨਿਆ ਕਿ ਮੇਰਾ ਹੀ ਜਿਹੜਾ ਇੱਕ ਵੈਪਨ ਹੈ, ਉਹ ਮੈਂ ਜਦੋਂ ਇਹ ਇਨਸੀਡੈਂਟ ਹੋਇਆ ਮੇਰੇ ਆਪਣੇ ਕੋਲੋਂ ਹੀ ਲੱਗਿਆ ਹੈ ਔਰ ਇਹ ਇਲੀਗਲ ਵੈਪਨ ਹੈ ਤੇ ਇਹ ਮੈਂ ਕਿਤੇ ਝਾੜੀਆਂ ਦੇ ਵਿੱਚ ਫਗਵਾੜੇ ਤੋਂ ਪਲਾਹੀ ਰੋਡ ਦੇ ਉੱਪਰ ਝਾੜੀਆਂ 'ਚ ਲੁਕੋਇਆ ਹੋਇਆ ਹੈ। ਇਹਦੀ ਹੀ ਨਿਸ਼ਾਨਦੇਹੀ ਦੇ ਉੱਪਰ ਇਹਦੇ ਤੋਂ ਰਿਕਵਰੀ ਕਰਵਾਈ ਗਈ ਤੇ ਇੱਕ ਦੇਸੀ ਕੱਟਾ ਔਰ 9 ਰੌਂਦ 315 ਬੋਰ ਦੇ ਰਿਕਵਰ ਕਰਾਏ ਗਏ।
ਤੇ ਮੈਮ, ਕੀ ਨਾਮ ਹੈ ਇਸ ਵਿਅਕਤੀ ਦਾ ਜੀ ਕੋਲ?
ਜੀ, ਰਵੀ ਪੁੱਤਰ ਹੰਸਰਾਜ, ਵਾਸੀ ਜਗਪਾਲਪੁਰ, ਥਾਣਾ ਰਾਵਲਪਿੰਡੀ। ਔਰ ਇਹਦੇ ਤੇ ਇਸ ਤੋਂ ਪਹਿਲਾਂ ਵੀ ਇੱਕ ਅਪਰਾਧਿਕ ਮਾਮਲਾ ਹੈਗਾ, 8/21 ਐਫਆਈਆਰ ਰਜਿਸਟਰਡ ਹੈ ਜੀ, ਅੰਡਰ ਸੈਕਸ਼ਨ 323, 341, 34 ਆਈਪੀਸੀ ਰਾਵਲਪਿੰਡੀ।
ਜਿਹੜਾ ਵਿਅਕਤੀ ਇਹਦੇ ਇੱਕ ਨਾਲ ਸੀਗਾ, ਉਹ 'ਤੇ ਵੀ ਕੋਈ ਮਾਮਲਾ ਦਰਜ ਆ?
ਇਹਦੇ ਨਾਲ ਇੱਕ ਲੜਕਾ ਪ੍ਰਭਜੋਤ ਸਿੰਘ ਸੀ, ਜਗਪਾਲਪੁਰ ਦਾ ਹੀ ਉਹ ਵੀ ਰਹਿਣ ਵਾਲਾ, ਇਹ ਦੋਸਤ ਨੇ, ਪਰ ਉਹਦਾ ਨਾ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਔਰ ਫਿਲਹਾਲ ਦੀ ਤਫਤੀਸ਼ ਦੇ ਵਿੱਚ ਉਹਦਾ ਇਸ ਦੇ ਨਾਲ ਕੋਈ ਵੀ ਕ੍ਰਿਮੀਨਲ ਸੰਬੰਧ ਨਹੀਂ ਪਾਇਆ ਗਿਆ। ਪਰ ਫਿਰ ਵੀ ਕਿਉਂਕਿ 2 ਦਿਨ ਦਾ ਸਾਨੂੰ ਰਿਮਾਂਡ ਮਿਲ ਗਿਆ, ਇਹਦੇ ਤੋਂ ਕਿੱਥੋਂ ਇਹ ਵੈਪਨ ਲੈ ਕੇ ਆਇਆ, ਇਸ ਦੇ ਸਾਥੀ ਦਾ ਕੀ ਕੋਈ ਰੋਲ ਸੀਗਾ ਕਿ ਨਹੀਂ, ਉਹ ਸਾਰੀ ਪੁੱਛ ਪੜਤਾਲ ਕੀਤੀ
ਮੈਮ, ਇਹਨੇ ਕੋਈ ਮੰਨਿਆ ਵੀ ਇਸ ਤੋਂ ਪਹਿਲਾਂ ਕੋਈ ਲੁੱਟ ਖੋਹ ਦਾ ਮਾਮਲਾ ਕੋਈ ਦਾ?
ਇਹ ਹੁਣ ਦੌਰਾਨੇ ਰਿਮਾਂਡ ਇਹ ਸਾਰੀ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਏਗੀ।
ਤੇ ਰੌਂਦ ਕਿੰਨੇ ਬਰਾਮਦ ਹੋਏ ਜੀ?
9 ਰੌਂਦ ਮਿਲੇ ਜੀ 315 ਬੋਰ।
ਮੈਡਮ, ਇਹਦੇ ਗੋਲੀ ਲੱਗੀ ਕਿੱਦਾਂ ਹੈ?
ਇਹ ਹਜੇ ਤੱਕ ਜੋ ਇਹ ਕਹਿ ਰਹੇ ਜੀ, ਅਚਾਨਕ ਇਹਦੇ ਕੋਲੇ ਹੈਂਡਲ ਕਰਦਿਆਂ ਹੋਇਆ ਮਿਸ ਫਾਇਰ ਹੋਇਆ। ਇਹ ਜਾਂ ਤਾਂ ਇਹਨੂੰ ਟਰਾਈ ਕਰ ਰਿਹਾ, ਪਰ ਕਿਉਂਕਿ ਹਜੇ ਇਹਦੀ ਕੰਡੀਸ਼ਨ ਥੋੜੀ, ਹੁਣੇ ਡਿਸਚਾਰਜ ਹੋਇਆ, ਰਾਤ ਨੂੰ ਇਹਦੀ ਡਿਸਚਾਰਜ ਹੋਇਆ, ਸੋ ਜਿੰਨੀ ਪੁੱਛਗਿੱਛ ਹੈ ਇਹਨੂੰ ਅਸੀਂ ਦੌਰਾਨੇ ਰਿਮਾਂਡ ਕਰਾਂਗੇ, ਕਿਉਂਕਿ ਇਹਨਾਂ ਨੂੰ ਦਿਨੇ ਇਸ ਲਈ ਲੈ ਕੇ ਗਏ।
ਜਿਹੜਾ ਵੈਪਨ ਉੱਥੇ ਲੁਕੋਇਆ ਸੀ ਜਿੱਥੇ ਵਾਰਦਾਤ ਹੋਈ?
ਨਹੀਂ, ਵੈਪਨ ਇਹਨੇ ਫਗਵਾੜਾ ਟੂ ਪਲਾਹੀ ਰੋਡ ਤੇ।
ਤੇ ਮੈਮ, ਇਹਨੇ ਮੰਨਿਆ ਵੈਪਨ ਜਿਹੜਾ ਲੈ ਕੇ ਕਿੱਥੋਂ ਆਇਆ ਸੀ, ਸਾਹਮਣੇ ਆ ਕੁਛ?
ਫਿਲਹਾਲ ਇਹ ਕਹਿੰਦਾ ਜੀ ਮੈਂ 2 ਸਾਲ ਪਹਿਲਾਂ ਕਿਤੋਂ ਯੂਪੀ ਤੋਂ ਮੰਗਵਾਇਆ ਹੈਗਾ, ਪਰ ਡਿਟੇਲਡ ਇਹਦੀ ਜਿਹੜੀ ਪੁੱਛ ਪੜਤਾਲ ਹੈ, ਇਹ ਰਿਮਾਂਡ ਦੇ ਵਿੱਚ ਅਸੀਂ
ਨਹੀਂ, 2 ਸਾਲ ਤੋਂ ਕਿੱਥੇ ਰੱਖਿਆ ਸੀ ਇਹਨੇ ਜੀ?
ਇਹਦੇ ਆਪਦੇ ਪੋਜੀਸ਼ਨ ਸੀਗਾ। ਇਹਦੀਆਂ ਡਿਟੇਲ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਰਿਮਾਂਡ ਦੇ ਦੌਰਾਨ।
ਕਿੰਨੇ ਦਿਨ ਦਾ ਰਿਮਾਂਡ ਮੈਮ ਹਾਸਿਲ ਹੋਇਆ?
2 ਦਿਨ ਦਾ ਰਿਮਾਂਡ ਮਿਲਿਆ ਸਾਨੂੰ।
ਮੈਡਮ, ਗੋਲੀ ਚੱਲਣ ਤੋਂ ਬਾਅਦ ਇਹ ਆਹ ਜਿਹੜਾ ਕੱਟਾ ਸੀਗਾ ਜੀ, ਉੱਥੇ ਸੁੱਟ ਗਏ ਸੀ ਝਾੜੀਆਂ ਜਾ ਕੇ?
ਹਾਂਜੀ, ਇਹ ਡਰ ਗਏ because immediate ਇਹਦੇ ਨਾਲ ਦਾ ਸਾਥੀ ਵੀ ਸੀਗਾ, ਇਹਨੂੰ ਇਮੀਡੀਏਟ ਮੈਡੀਕਲ ਹੈਲਪ ਦੀ ਲੋੜ ਸੀ, ਸੋ ਇਹਨੂੰ ਇਹ ਸਿਵਲ ਹਸਪੀਟਲ ਲੈ ਆਏ ਤੇ ਫਿਰ ਸਾਡੀਆਂ ਮੌਕੇ ਤੇ ਟੀਮਾਂ ਪਹੁੰਚੀਆਂ, ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕੀਤੀ।